ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹੋਰ ਸੁਣਾਓ, ਕਾਇਮ ਆ ਸਿਹਤਾਂ? ਆ ਮੀਂਹ ਪੈਂਦਾ ਜੀ, ਅੱਜ ਨਵਾਈਆਂ ਯਾਰ ਇਹ, ਨਵਾ ਕੇ ਫਿਰ ਚਿੱਚੜਾਂ ਵਾਲੀ ਦਵਾਈ ਲਾਈ ਜਾਂ ਨੂੰ ਮੀਂਹ ਆ ਗਿਆ ਨਾਲ ਦੀ ਨਾਲ। ਪਿੱਦੀ ਦੀ ਤਿਆਰੀ ਵੀ ਦਿਖਾਉਂਦੇ ਆ ਤੁਹਾਨੂੰ। ਹੁਣ ਬਾਈ ਤੁਹਾਡੇ ਸਾਹਮਣੇ ਤਿੰਨ ਗਾਈਆਂ ਸਵਾਤੀਆਂ ਆਪਾਂ ਤੇ ਕੱਲੀ ਤੂੜੀ ਤੇ ਤਿਆਰ ਕਰਕੇ, ਤੇ ਆ ਚੌਥੀ ਹੁਣ ਤੁਹਾਡੇ ਸਾਹਮਣੇ ਸੂ ਪੈਣੀ ਆ ਬਾਈ। ਜੇ ਹੁਣ ਵੀ ਤੁਹਾਨੂੰ ਯਕੀਨ ਨਹੀਂ ਆਉਂਦਾ ਵੀ ਤੂੜੀ ਤੇ ਡੰਗਰ ਨਹੀਂ ਪਲ ਸਕਦੇ, ਫਿਰ ਭਰਾ ਆਪਾਂ ਕੁਛ ਨਹੀਂ ਕਰ ਸਕਦੇ। ਤੇ ਮੈਂ ਤਾਂ ਤੁਹਾਨੂੰ ਇਹੀ ਕਹਿੰਦਾ ਵੀ ਜਿੰਨੇ ਦੋ ਦੋ ਕਿੱਲੇ ਤੁਸੀਂ ਪੱਠਿਆਂ ਦੇ ਬੀਜ ਦਿੰਦੇ ਹੋ, ਉਹਦੇ 'ਚ ਕਣਕ ਝੋਨਾ ਬੀਜ ਲਿਆ ਕਰੋ, ਕੋਈ ਹੋਰ ਫਸਲ ਬੀਜ ਲਿਆ ਕਰੋ। ਜਿਹੜੀ ਆਪਣੀ ਕਣਕ ਦਾ ਵੇਸਟ ਆ ਇਹ ਤੂੜੀ, ਇਹਦੇ ਨਾਲ ਵੀ ਡੰਗਰ ਪਾਲੇ ਜਾ ਸਕਦੇ ਆ ਭਰਾ। ਇਸੇ ਮਾਰੇ ਨੇ ਮੈਂ ਇਹ ਚੈਨਲ ਬਣਾਇਆ ਸੀਗਾ ਵੀ ਕੱਲੀ ਤੂੜੀ ਤੇ ਵੀ ਡੰਗਰ ਰੱਖੇ ਜਾਂਦੇ ਨੇ, ਜੇ ਆਪਾਂ ਨੋਰਮਲ ਰੱਖਣੇ ਹੋਣ ਘਰਾਂ ਵਾਲੇ। ਹੁਣ ਫਾਰਮ ਵਾਲੇ ਜਿਹੜੇ ਚਾਲੀ ਚਾਲੀ ਲੀਟਰ ਵਾਲੇ ਨੇ, ਉਹਨਾਂ ਦਾ ਤਾਂ ਬਾਈ ਆਪਾਂ ਕੁਛ ਕਹਿ ਨਹੀਂ ਸਕਦੇ, ਉਹ ਜ਼ਿਆਦਾ ਵੱਧ ਦੁੱਧ 'ਚ ਆ ਜਾਂਦੀਆਂ ਨੇ ਗਾਈਆਂ। ਤੇ ਜਿਵੇਂ ਆਪਾਂ ਨੋਰਮਲ ਵੀਹ ਤੋਂ ਬਾਈ ਪੱਚੀ ਕਿਲੋ ਤੱਕ ਡੰਗਰ ਘਰੇ ਰੱਖਣਾ, ਉਹ ਕੱਲੀ ਤੂੜੀ ਤੇ ਬੜੇ ਆਰਾਮ ਨਾਲ ਪਾਲਿਆ ਜਾਂਦਾ ਭਰਾ। ਤੇ ਹੁਣ ਤੁਹਾਨੂੰ ਤਿਆਰੀ ਪਿੱਦੀ ਦੀ ਵੀ ਦਿਖਾ ਦਾਂਗੇ ਵੀ ਕਿਹੋ ਜਿਹੀ ਤਿਆਰ ਹੋਈ ਆ, ਸੂਣ ਦੇ ਨੇੜੇ ਹੀ ਆ। ਅੱਵਲ ਤਾਂ ਮੈਨੂੰ ਲੱਗਦਾ ਵੀ ਇਹ ਸ਼ਾਇਦ ਹੀ ਦਿਨ ਪੂਰੇ ਕਰੇ, ਮੈਨੂੰ ਲੱਗਦਾ ਇੱਕ ਉੱਕ ਦੇ ਲਵੇ ਸੂ ਪੈਣਾ ਇਹਨੇ। ਤੇ ਧਾਰਾਂ ਬਹੁਤ ਸੋਹਣੀਆਂ ਪਾ ਲਈਆਂ ਨੇ ਤੇ ਇਹਦਾ ਦਾਣਾ ਚੱਲਦਾ ਵਾ, ਟ੍ਰਾਂਜੀਸ਼ਨ ਹੁਣ ਚੱਲਦੀ ਸੀਗੀ ਤੇ ਟ੍ਰਾਂਜੀਸ਼ਨ ਚੱਲਦੀ ਆ ਢਾਈ ਢਾਈ ਕਿੱਲੋ, ਪੰਜ ਕਿੱਲੋ, ਤੇ ਨਾਲ ਇੱਕ ਕਿੱਲੋ ਚੋਖਰ ਚੱਲਦਾ ਵਾ, ਅੱਧਾ ਕਿੱਲੋ ਉਹ ਵੇਲੇ ਪਾ ਦਈਦਾ, ਅੱਧਾ ਕਿੱਲੋ ਉਹ ਵੇਲੇ ਪਾ ਦਈਦਾ। ਠੀਕ ਆ ਜੀ, ਦਿਖਾਉਂਦੇ ਆ ਹੁਣ ਤੁਹਾਨੂੰ ਪਿੱਦੀ ਦੀ ਤਿਆਰੀ ਤੇ ਨਾਲੇ ਫਿਰ ਪੜ੍ਹਦੇ ਆ ਕਮੈਂਟ। ਮੀਂਹ ਪੈਂਦਾ ਸੀ, ਮੈਂ ਕਿਹਾ ਭੱਜ ਕੇ ਵੀ ਚੱਲ ਵੀਡੀਓ ਬਣਾਈ ਆਉਂਦੇ ਆ। ਉਹ ਖੜੀ ਆ ਨਾਲ ਲੱਗੀ ਕੰਧ ਦੇ। ਤੇ ਆਹ ਪਨਾਲੇ ਦਾ ਉਦੋਂ ਹੀ ਚੇਤਾ ਆਉਂਦਾ ਜਦੋਂ ਮੀਂਹ ਪੈਂਦਾ, ਇੱਥੇ ਥੱਲੇ ਪਨਾਲਾ ਲੱਗਣਾ ਉਹ ਸਾਈਡ ਨੂੰ ਕੱਢ ਕੇ ਬਾਹਰ ਨੂੰ, ਤੇ ਬਸ ਘੌਲ ਸਰੀ ਜਾਂਦਾ ਸਰੀ ਜਾਂਦਾ ਬਸ। ਇਹਨੂੰ ਵੀ ਅੱਜ ਨਵਾਤਾ, ਹੋਰ ਹੀ ਟੇਢੀ ਝਾਕਦੀ ਆ, ਭੱਜੀ ਭੁੱਜੀ ਜਿਹੀ ਬਹੁਤ ਇਹ, ਪਰ ਨਵਾਤੀ ਖਿੱਚ ਧੂ ਕੇ ਜਿੰਨੀ ਕੁ ਨਹਾਈ ਗਈ। ਹੰਟਰ ਵਾਲੀ ਦੇ ਚਿੱਚੜ ਬਹੁਤ ਹੋ ਗਏ ਸੀਗੇ, ਤਾਂ ਕਰਕੇ ਉਹਨੂੰ ਨਵਾਇਆ ਯਾਰ। ਫਿਰ ਮੈਂ ਕਿਹਾ ਅੱਜ ਸਾਰੀਆਂ ਦੀ ਲਾ ਦਈਏ। ਮੈਂ ਤਾਂ ਗੋਲਾ ਜਿਹਾ ਵੀ ਗਲ 'ਚ ਪਾ ਕੇ ਦੇਖਿਆ ਜੀ, ਅੱਜ ਵੱਢਾਂਗੇ ਸ਼ਾਮ ਨੂੰ ਇਹਨੂੰ। ਇਹਦੇ ਨਾਲ ਕੋਈ ਅਸਰ ਨਹੀਂ ਹੋਇਆ, ਤਿੰਨ ਚਾਰ ਦਿਨ ਹੋ ਗਏ, ਤਿੰਨ ਕੁ ਦਿਨ ਪਾਏ ਨੂੰ, ਤੇ ਕੋਈ ਅਸਰ ਨਹੀਂ ਬਾਈ ਇਹਦਾ ਗੋਲੇ ਗਾਲੇ ਜਿਹਦਾ, ਸੁੱਖੇ ਵਾਲੇ ਦਾ। ਇਹਦਾ ਕਹਿੰਦੇ ਆ ਵੀ ਪਾ ਦਿਓ ਹਨਾ। ਤੇ ਆਹ ਖੜੀਆਂ ਨੇ ਨਹਾਤੀਆਂ ਧੋਤੀਆਂ।
ਸਾਰੀਆਂ ਦੇ ਲਾਤੀ ਆ। ਵੀਹ ਐਮ ਐਲ ਵਾਲੀ ਆਪਾਂ ਇੱਕ ਬਾਲਟੀ ਭਰ ਲੈਂਦੇ ਹੁੰਦੇ ਆ, ਜਾਣੀ ਕਿ ਆਹ ਵੀਹ ਲੀਟਰ ਵਾਲੀ, ਤੇ ਇਹਦੇ 'ਚ ਆਪਾਂ ਪੰਦਰਾਂ ਐਮ ਐਲ ਦਵਾਈ ਪਾਉਂਦੇ ਆ ਬਾਈ, ਥੋੜ੍ਹੀ ਜਿਹੀ ਹਾਰਡ ਕਰਕੇ ਪਾਉਂਦੇ ਹੁੰਦੇ ਆ ਤੇ ਟੈਕ ਟੇਕ ਹੀ ਪਾਉਂਦੇ ਆ ਆਪਾਂ, ਉਹੀ ਵਰਤੀ ਦੀ ਆ ਸ਼ੁਰੂ ਤੋਂ। ਤੇ ਉਹ ਹਾਰਡ ਤਾਂ ਹੁੰਦੀ ਆ, ਵੈਸੇ ਤਾਂ ਪੈਣੀ ਆ ਦਸ ਕੁ ਐਮ ਐਲ, ਉਹ ਮੈਂ ਪੰਦਰਾਂ ਤਾਂ ਪਾ ਲੈਂਦਾ ਹੁੰਦਾ ਵੀ ਥੋੜ੍ਹੀ ਜਿਹੀ ਤੇਜ਼ ਹੋ ਜਾਵੇ, ਵੀ ਜਮਾਂ ਹੀ ਅੱਗ ਹੀ ਲਾ ਦੇਵੇ, ਵੀ ਜਿਹੜੇ ਲੱਗੇ ਆ ਭੁਰਾ ਇਹ ਵੀ ਜਾਂਦੇ ਰਹਿਣ, ਹਨਾ। ਤੇ ਕਾਲੀ ਦੇ ਵੀ ਵਾਹਵਾ ਹੋ ਗਏ ਸੀਗੇ। ਕਾਲੀ ਦੇ ਤੇ ਦੇਖ ਲਓ ਵੀ ਕੀ ਬਲੱਡ ਦੀ ਇਹਨਾਂ ਦਾ ਕੋਈ ਹੋਊਗਾ ਆਪਸ ਮੇਂ, ਹਨਾ। ਕਾਲੀ ਤੇ ਉਹਦੇ ਹੰਟਰ ਵਾਲੀ ਦੇ ਵੱਧ ਲੱਗਦੇ ਨੇ, ਆਹ ਕਿਸੇ ਦੇ ਹੋਰ ਦੇ ਬਾਹਲੇ ਨਹੀਂ ਲੱਗੇ ਹੋਏ ਸੀ, ਪਿੱਦੀ ਦੇ ਤਾਂ ਹੈ ਹੀ ਨਹੀਂ ਸੀ, ਤੇ ਇਹਦੇ ਤਾਂ ਜਮਾਂ ਹੀ ਹੈ ਨਹੀਂ ਸੀ ਕੋਈ ਵੀ, ਜਾਣੀ ਕਿ ਚਿੱਚੜ ਹੈ ਹੀ ਨਹੀਂ, ਸਾਫ਼ ਆ ਪਿੰਡਾ। ਕਹਾੜੇ ਵਾਲੀ ਦੇ ਲੱਤਾਂ ਲੱਤਾਂ ਜੀਆਂ ਤੇ ਸੀ, ਇਹਦੇ ਵੀ ਜਮਾਂ ਹੀ ਹੈ ਨਹੀਂ ਸੀ। ਤੇ ਇੱਧਰੋਂ ਆ ਛੋਟੀ ਦੇ ਲਾਤੀ, ਇਹਨੂੰ ਮੈਂ ਨਮਾਉਣ ਲੱਗਿਆ ਜਾਨੂੰ ਮੀਂਹ ਆ ਗਿਆ, ਲਾਈਟ ਭੱਜ ਗਈ, ਫਿਰ ਮੈਂ ਕਰਤਾ ਨਿਬੇੜਤਾ ਕੰਮ। ਹੁਣ ਤੁਹਾਨੂੰ ਪਿੱਦੀ ਦੀ ਤਿਆਰੀ ਦਿਖਾਉਣਾ ਇਹਨੂੰ ਹੁਣ ਕਿੱਧਰ ਦੀ। ਖੜ੍ਹ ਜਾਓ ਫਿਰ ਇੱਕ ਮਿੰਟ, ਵੀਡੀਓ ਦੁਬਾਰਾ ਤੋਂ ਚੱਲ ਵੀ। ਚੱਲ ਪੁੱਤ ਓਏ, ਚੱਲ ਉੱਧਰ, ਪਾਣੀ ਤੋਂ ਡਰਦੀ ਨਹੀਂ ਜਾਂਦੀ ਉੱਧਰ। ਚੱਲ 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 ਉੱਧਰ। ਦੇਖੋ ਫਿਰ ਕਰੋ ਚੈੱਕ ਕੀ ਕਹਿੰਦੀ ਆ, ਬਣਦੀ ਆ ਗੱਲਬਾਤ ਪੂਰੀ। ਧਾਰਾਂ ਧੂਰਾਂ ਤਾਂ ਫੁੱਲ ਪਾਈ ਖੜੀ ਆ ਇਹ, ਜਮਾਂ ਅਕੜਾਈ ਖੜੀ ਆ ਥਣ, ਕੋਈ ਪਤਾ ਨਹੀਂ ਵੀ ਕਿੱਦੇ ਸੂ ਪਵੇ। ਵੀ ਜਾਣੀ ਕਿ ਛੇ ਨੂੰ ਦਿਨ ਪੂਰੇ ਹੁੰਦੇ ਆ, ਮੈਨੂੰ ਨਹੀਂ ਲੱਗਦਾ ਵੀ ਛੇ ਟਪਾਊਗੀ ਇਹ, ਵੀ ਜਾਂ ਛੇ ਤੱਕ ਵੀ ਮੁਸ਼ਕਲ ਹੀ ਆ, ਉਦੋਂ ਪਹਿਲਾਂ ਹੀ ਸੂ ਪੈਣਾ ਇਹਨੇ ਮੈਨੂੰ ਲੱਗਦਾ। ਤੇ ਦੇਖ ਲਓ ਫਿਰ ਮਗਰੋਂ ਹੁਣ ਗਿੱਠ ਪੈਣ ਲੱਗ ਗਈ ਲੇਵੇ 'ਚ। ਤੇ ਉਹਨੂੰ ਭਰਾਵਾ ਹੁਣ ਆਪਾਂ ਹਰੇਕ ਗਾਂ ਆਪਾਂ ਤਿਆਰ ਕਰਕੇ ਦਿਖਾਤੀ ਆ ਇਕੱਲੀ ਤੂੜੀ ਤੇ। ਜੇ ਹਜੇ ਵੀ ਕਿਸੇ ਨੂੰ ਡਾਊਟ ਆ ਵੀ ਨਹੀਂ ਪਾਲੇ ਜਾ ਸਕਦੇ ਡੰਗਰ ਤੂੜੀ ਤੇ ਬਾਈ, ਫੇਰ ਨਹੀਂ ਆਪਾਂ ਕੁਛ ਕਹਿ ਸਕਦੇ। ਤਾੜੀ ਅਗਾੜੀ ਦੇਖ ਲਓ ਮੂਹਰਲੇ ਥਣਾਂ ਦੀ, ਐਨ ਪ੍ਰੈਸ਼ਰ ਜਿਹਾ ਕੰਮ। ਆਹ ਦੇਖ ਲਓ, ਆਹ ਪਿਛਲਾ ਜਿਹੜਾ ਥਣ ਘੱਟ ਸੀਗਾ ਉਹ ਵੀ ਪੂਰਾ ਐਨ ਪ੍ਰੈਸ਼ਰ 'ਚ ਆ। ਦੇਖੋ ਬਾਕੀ ਬਾਬੇ ਦੇ ਹੱਥ ਆ ਵੀ ਕੀ ਬਣਦਾ, ਤੇ ਖੁੱਲ੍ਹਣਾ ਜਾਂ ਨਾ ਖੁੱਲ੍ਹਣਾ। ਹੁਣ ਇਹਦਾ ਤਾਂ ਖੁੱਲ੍ਹ ਗਿਆ ਸੀਗਾ ਉਦੋਂ, ਬਾਕੀ ਇਹਦਾ ਕੁਛ ਕਹਿ ਨਹੀਂ ਸਕਦੇ ਭਰਾ। ਦਵਾਈ ਦਿੱਤੀ ਹੋਈ ਆ, ਆਪਦੇ ਕੰਨੀਓਂ ਪੂਰਾ ਜ਼ੋਰ ਲਾਇਆ ਹੋਇਆ, ਤੇ ਬਾਕੀ ਹੁਣ ਕਿਸਮਤ ਤੇ ਆ ਵੀ ਕੀ ਕਹਿੰਦੀ ਆ ਇਹ। ਚੱਲ ਪੁੱਤ ਓਏ, ਲੈ ਬਣਦੀ ਆ ਗੱਲਬਾਤ ਪੂਰੀ। ਇਹ ਇੱਥੇ ਇੱਕ ਪਾਣੀ ਜਿਹਾ ਪੈਂਦਾ, ਫਿਰ ਭੱਜ ਕੇ ਲੰਘਣਾ ਪੈਂਦਾ। ਐਨ ਪੂਰੀ ਪਿੱਛੋਂ ਤਾਂ ਐਨ ਪਤਾ ਨਹੀਂ ਲੱਗਦਾ ਵੀ ਕਿਹੜਾ ਥਣ ਘੱਟ ਸੀਗਾ, ਦੇਖ ਲਓ। ਤੇ ਹਜੇ ਇਹਨੇ ਇਦੋਂ ਫਸਣਾ ਵਾ, ਜਮਾਂ ਐਂਡ ਤੇ ਜਾ ਕੇ ਦਿਖਾਊਂ ਤੁਹਾਨੂੰ ਵੀ ਕੀ ਬਣਦਾ ਇਹਦਾ।
ਦੇਖ ਲਓ ਖੜੀ, ਕਰ ਲਓ ਚੈੱਕ। ਨਾੜਾਂ ਦੋਨੇ ਪਾਸੇ ਐਨ ਫੁੱਲ ਨੇ। ਬਾਕੀ ਵੈਸੇ ਤਾਂ ਇਹ ਪੁੜੇ ਦਾ ਨਮਾਈ ਖੜੀ ਆ, ਤੇ ਬਾਕੀ ਕਹਿ ਨਹੀਂ ਸਕਦੇ ਵੀ ਹਜੇ ਦਿਨ ਲੈ ਜਾਵੇ ਜਾਂ ਕੀ ਚੱਕਰ ਆ ਇਹਦਾ। ਹੋਰ ਠੀਕ ਠਾਕ ਜੀ ਸਾਰੇ? ਵੀ ਮੈਂ ਕਿਹਾ ਵੀ ਤਿਆਰੀ ਦਿਖਾ ਦਈਏ ਪਿੱਦੀ ਦੀ ਕੀ ਬਣਦਾ। ਤੇ ਕਮੈਂਟਾਂ 'ਚ ਬਾਈ ਰਣਜੀਤ ਸਿੰਘ ਨੇ ਤਾਂ ਚਿੱਠਾ ਹੀ ਪਾਤਾ ਪੂਰਾ। ਤੇ ਵੀਰਾ ਕਹਿੰਦਾ ਵੀ ਅਸੀਂ ਇੱਕ ਦਿਨ ਗਾਂ ਨੂੰ ਬੰਨ ਪਏ ਤੋਂ ਦ- ਦਵਾਈ ਦਿੰਦੇ ਸੀਗੇ, ਤੇ ਇੱਕ ਬੰਦਾ ਦਵਾਈ ਆਪਣੇ ਦੁੱਧ ਲੈਣ ਆਇਆ, ਕਹਿੰਦਾ ਵੀ ਤੁਸੀਂ ਇਹ ਕੀ ਕਰਦੇ ਹੋ? ਬਾਈ ਕਹਿੰਦਾ ਵੀ ਅਸੀਂ ਕਿਹਾ ਵੀ ਦਵਾਈ ਦਿੰਦੇ ਹਾਂ ਵੀ ਬੰਨ ਪੈ ਗਿਆ ਗਾਂ ਨੂੰ, ਤੇ ਹਾਲਾਂਕਿ ਬਾਈ ਕਹਿੰਦਾ ਗਾਂ ਸੂਣ ਵਾਲੀ ਸੀ, ਤੇ ਦੂਜੇ ਦਿਨ ਉਹਨਾਂ ਨੇ ਦੁੱਧ ਬੰਦ ਕਰਤਾ ਵੀ ਤੁਸੀਂ ਬਿਮਾਰ ਗਾਂ ਦਾ ਦੁੱਧ ਦਿੰਦੇ ਹੋ ਸਾਨੂੰ। ਤੇ ਬਾਈ ਕਹਿੰਦਾ ਵੀ ਜਿਹੜਾ ਤੁਸੀਂ ਦੱਸਿਆ ਵਾ ਵੀ ਗੋਲੀ ਦੇ ਉੱਤੇ ਇੰਨੇ ਦਿਨ ਦੁੱਧ ਨਹੀਂ ਪੀਣਾ, ਇੰਨੇ ਦਿਨ ਮੀਟ ਨਹੀਂ ਖਾਣਾ ਲਿਖਿਆ ਹੁੰਦਾ, ਵੀ ਉਹ ਨਾ ਦੱਸਿਆ ਕਰੋ ਇਹੋ ਜਿਹੀਆਂ ਗੱਲਾਂ, ਵੀ ਬਾਈ ਫਿਰ ਲੋਕ ਦੁੱਧ ਲੈਣੋਂ ਹਟ ਜਾਣਗੇ। ਠੀਕ ਆ ਭਰਾ, ਕੋਈ ਚੱਕਰ ਨਹੀਂ। ਤੇ ਬਾਈ ਰਣਜੀਤ ਬਹੁਤ ਬਹੁਤ ਮਾਫੀ ਮੰਗਦਾ ਭਰਾ ਮੈਂ, ਮੇਰੇ ਤੋਂ ਬੋਲਿਆ ਗਿਆ ਇਹ ਗੱਲ। ਤੇ ਜਿਹੜਾ ਆਪਾਂ ਉਹਦੇ ਕਹਿਣ ਵਾਂਗੂ ਵੀ ਜੇ ਕੋਈ ਗੱਲ ਦੱਸਦੇ ਆ, ਜੇ ਤੁਹਾਨੂੰ ਭਰਾਵਾ ਚੁੱਭਦੀ ਆ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਹੜਾ ਬਾਈ ਦਵਾਈ 'ਤੇ ਜੋ ਲਿਖਿਆ ਹੋਊਗਾ ਉਹ ਤਾਂ ਪੜ੍ਹ ਲਓਗੇ ਤਾਂ ਬਾਹਲਾ ਵਧੀਆ ਰਹੋਗੇ। ਤੇ ਉਹੀ ਗੱਲ ਆ ਫਿਰ ਜੇ ਅੰਨਾ ਧੂਈ ਚੱਲੀ ਜਾਣਾ ਵਾ ਤੇ ਫਿਰ ਭਰਾਵਾ ਤੁਹਾਡੀ ਟੈਨਸ਼ਨ ਆ, ਆਪਾਂ ਕੁਛ ਨਹੀਂ ਕਹਿ ਸਕਦੇ। ਆਪਾਂ ਤਾਂ ਜੋ ਲਿਖਿਆ ਉਹੀ ਦੱਸਿਆ। ਹੁਣ ਗਾਂਹ ਤੋਂ ਭਰਾ ਫਿਰ ਆਪਣੇ ਤੋਂ ਦਵਾਈ ਵੀ ਨਾ ਕੋਈ ਪੁੱਛਿਓ, ਐਵੇਂ ਕੀ ਫਾਇਦਾ ਹਨਾ ਵੀ ਕਿਹੜੀ ਪਾਈਏ ਕਿਹੜੀ ਦਈਏ, ਤੇ ਭਰਾ ਫਿਰ ਕੰਮ ਗਲਤ ਹੋ ਜਾਊਗਾ ਹਨਾ। ਤੇ ਦਵਾਈ ਵੀ ਹੁਣ ਭਰਾ ਆਪਾਂ ਆਪਦੀ ਆਪਦੇ ਤੱਕ ਹੀ ਸੀਮਿਤ ਰੱਖਿਆ ਕਰਾਂਗੇ, ਨਹੀਂ ਦੱਸਿਆ ਕਰਾਂਗੇ ਸਾਰਿਆਂ ਨੂੰ ਹਨਾ। ਬਹੁਤ ਤਰ੍ਹਾਂ ਦੀਆਂ ਜਿਵੇਂ ਜਿਵੇਂ ਸਾਰੇ ਬਾਈ ਜਾਣੀ ਕਿ ਕਹਿ ਨਹੀਂ ਸਕਦੇ ਵੀ ਕਿਸੇ ਦਾ ਸੁਭਾਅ ਕਿਹੋ ਜਿਹਾ, ਕਿਸੇ ਦਾ ਕਿਹੋ ਜਿਹਾ। ਆਹ ਬਾਈ ਨੇ ਹੁਣ ਹੋਰ ਹੀ ਗੱਲ ਕੱਢ ਮਾਰੀ, ਹੁਣ ਮੈਂ ਨਿੱਤ ਨਿੱਤ ਕਿਹਦੇ ਨਾਲ ਫਸੀ ਜਾਵਾਂ ਹਨਾ। ਤੇ ਗੱਲ ਤਾਂ ਚੰਗੀ ਆ ਬਾਈ, ਉਹ ਬੰਦਾ ਹੀ ਲ- ਬੰਦਾ ਹੀ ਲੰਡੂ ਹੋਊਗਾ ਜਿਹੜਾ ਦੂਜੇ ਦਿਨ ਦੁੱਧ ਬੰਦ ਕਰ ਗਿਆ। ਐਡੇ ਵਹਿਮੀ ਬੰਦੇ ਨੂੰ ਫਿਰ ਦੇਣਾ ਵੀ ਕੀ ਕਰਨ ਨੂੰ ਆ ਦੁੱਧ। ਜੇ ਆਪਾਂ ਇਹਨਾਂ ਦੀ ਡਿਵਾਰਮਿੰਗ ਨਹੀਂ ਕਰਾਂਗੇ ਜਾਂ ਦਵਾਈ ਨਹੀਂ ਦੇਵਾਂਗੇ, ਮਸਟੈਡਸ ਹੋ ਜੂ ਇਹਨਾਂ ਨੂੰ, ਠੀਕ ਆ ਨਾ ਜੀ। ਤੇ ਅੰਦਰ ਇਹਨਾਂ ਦਾ ਕੀੜਿਆਂ ਨਾਲ ਭਰ ਜੂ ਜਿੰਨਾ ਦਾਣਾ ਖਾਂਦਾ ਪਸ਼ੂ। ਉਹ ਚਾਹੇ ਚੋਰੀ ਦੇ ਲਓ, ਚਾਹੇ ਉਹਨਾਂ ਨੂੰ ਦਿਖਾ ਕੇ ਦੇ ਲਓ, ਠੀਕ ਆ ਨਾ ਬਾਈ। ਤੇ ਉਹ ਦੇਣੀ ਹੀ ਪੈਣੀ ਆ। ਬਾਕੀ ਤੁਹਾਡੀ ਇੱਛਾ ਭਰਾ, ਮਾਫੀ ਮੰਗਦੇ ਆ ਜੇ ਇੰਨੀ ਗੱਲ ਕਹੀ ਗਈ ਰਣਜੀਤ ਬਾਈ, ਬਹੁਤ ਬਹੁਤ ਸੌਰੀ ਆ ਜੀ, ਠੀਕ ਆ। ਤੇ ਦਿਲਪ੍ਰੀਤ ਕੌਰ ਵੀ ਇਹ ਵੀਰ ਮੈਂ ਇੱਕ ਕਾਓ ਫੜੀ ਸੀ, ਉਹਦੇ ਏ ਆਈ ਕਰਵਾਈ, ਫਿਰ ਦੋ ਦਿਨ ਦੋ ਤਿੰਨ ਦਿਨ ਤਾਰਾਂ ਕਰਾਈਆਂ ਸੀ, ਫਿਰ ਹੁਣ ਬਾਈ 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 ਦਿਨ ਹੋ ਗਏ ਹੀਟ 'ਚ ਨਹੀਂ ਆਈ ਬਾਈ, ਕੀ ਲੱਗਦਾ ਤੁਹਾਨੂੰ? ਵੀ ਹਜੇ ਤਾਂ ਜੀ ਉਹਦਾ ਚੈੱਕ ਕਰ ਲਓ, ਹਜੇ ਬਾਈਆ ਵੀ ਲੰਘਾ ਲਓ, ਬਾਕੀ ਉਹਦੇ ਹਾਵ ਭਾਵ ਦੇਖ ਲਓ ਵੀ ਜੇ ਸੁਸਤਾਉਂਦੀ ਆ ਵੱਧ ਥੋੜ੍ਹੀ ਜੀ, ਵੀ ਧੌਣ ਸਿੱਟ ਕੇ ਸੁੱਤੀ ਰਹਿੰਦੀ ਆ, ਹੈ ਨਾ। ਜਿਹੜਾ ਪਸ਼ੂ ਗੱਭਣ ਹੋ ਜਾਊਗਾ ਬਾਈ, ਉਹਦਾ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੁੰਦਾ ਮੂਡ, ਥੋੜ੍ਹਾ ਸੁਸਤ ਰਹਿਣ ਲੱਗ ਜੂ, ਸੌਂਊਗਾ ਵੱਧ ਮੂਹਰਲੇ ਦਿਨਾਂ 'ਚ। ਅਤੇ ਬਾਕੀ ਭਰਾ ਹਜੇ ਕੁਛ ਨਹੀਂ ਕਹਿ ਸਕਦੇ। ਜੇ ਤਾਂ ਤੁਹਾਡਾ ਏ ਆਈ ਕਰਾਉਣ ਤੋਂ ਬਾਅਦ ਵੀ ਤਾਰਾਂ ਦਿੰਦੀ ਸੀ, ਮੇਰੇ ਹਿਸਾਬ ਨਾਲ ਤਾਂ ਨਹੀਂ ਬਾਈ ਰਹੀ ਹੋਣੀ, ਕਿਉਂਕਿ ਏ ਆਈ ਤੋਂ ਬਾਅਦ ਤਾਰਾਂ ਨਹੀਂ ਪਸ਼ੂ ਕਰਦਾ ਹੁੰਦਾ। ਉਹ ਤਾਂ ਜਦੀ ਬਾਰਾਂ ਘੰਟੇ ਦੇ ਅੰਦਰ ਅੰਦਰ ਬੱਚੇਦਾਨੀ ਦਾ ਮੂੰਹ ਜੇ ਕਨਸੀਵ ਕਰ ਜਾਵੇ ਤਾਂ ਬੰਦ ਹੋ ਜਾਂਦਾ ਹੁੰਦਾ ਵੀਰੇ। ਬਾਕੀ ਹਜੇ ਕੁਛ ਕਹਿ ਨਹੀਂ ਸਕਦੇ, ਨੋਟ ਕਰ ਲਓ, ਬਾਹਲੇ ਦਿਨ ਲੰਘਦੇ ਆ ਤਾਂ ਥੋੜ੍ਹਾ ਡੇਢ ਕੁ ਮਹੀਨੇ ਦੇ ਚੈੱਕ ਹੋ ਜਾਂਦਾ ਪਸ਼ੂ, ਤਾਂ ਕਰਾ ਲਿਓ, ਹੈ ਨਾ। ਸੁਖਵੀਰ ਬਾਈ ਕਹਿੰਦਾ ਵੀਰੇ ਸਾਡੀ ਕਾਊ ਵੀ ਜੀਭ ਕੱਢਦੀ ਆ। ਵੀਰੇ ਗਰਮੀ ਕਰਕੇ ਹੀ ਆ ਭਰਾ, ਮੈਂ ਤੁਹਾਨੂੰ ਦੱਸਿਆ ਸੀ ਵੀ ਕਤੀਰਾ ਗੂੰਦ ਸਾਰਿਆਂ ਨਾਲੋਂ ਵਧੀਆ ਵਾ, ਅੱਧਾ ਕਿੱਲੋ ਲੈ ਆਇਆ ਕਰੋ। ਉਹ ਰਾਤ ਨੂੰ ਖੁੱਲ੍ਹੇ ਜਿਹੇ ਪਾਣੀ 'ਚ ਬਾਲਟੀ 'ਚ, ਜਿਵੇਂ ਪੰਜ ਕੁ ਲੀਟਰ ਪਾਣੀ 'ਚ ਇੱਕ ਕੜਛੀ ਭਿਉਂਤੀ, ਸਵੇਰ ਨੂੰ ਫੁੱਲ ਕੇ ਉਹ ਜਮਾਂ ਹੀ ਤਾਂਹ ਤੱਕ ਆ ਜਾਣੀ ਆ। ਅਤੇ ਜਿੰਨੇ ਤੁਹਾਡੇ ਪਸ਼ੂ ਨੇ ਉਹਨਾਂ ਨੂੰ ਬਸ ਵਿੱਚ ਪਾ ਲਈ ਉਹਦੇ ਕੌਲੀ ਸ਼ੱਕਰ ਦੀ ਅਤੇ ਮਾੜਾ ਜਿਹਾ ਪਾਇਆ ਪਾਣੀ, ਬਸ ਪੱਠਿਆਂ ਦੇ ਉੱਤੇ ਉੱਤੇ ਐਂ ਪਾਉਂਦੇ ਗਏ ਸਾਰਿਆਂ ਨੂੰ। ਉਹਦੇ ਵਰਗੀ ਤਾਂ ਰੀਸ ਨਹੀਂ ਬਾਈ, ਬਹੁਤ ਠੰਡੀ ਚੀਜ਼ ਆ। ਅਤੇ ਮਨਿੰਦਰ ਸਿੰਘ ਵੀਰ, ਖਿੱਚ ਕੇ ਰੱਖ ਕੰਮ ਨੂੰ, ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਤੁਹਾਨੂੰ ਦੇਖ ਦੇਖ ਕੇ ਅਸੀਂ ਕੰਮ ਨਾ। ਵੀਰੇ ਧੰਨਵਾਦ ਮਨਿੰਦਰ, ਕੋਈ ਚੱਕਰ ਨਹੀਂ ਭਰਾ। ਬਸ ਇੰਨਾ ਕੁ ਭਰਾ, ਮੇਰਾ ਸੁਭਾਅ ਹੋਰ ਟਾਈਪ ਦਾ ਵਾ, ਚਾਹੇ ਕਹਿ ਲਓ ਵੀ ਕੀ ਕਹਾਂ ਹੁਣ ਤੁਹਾਨੂੰ ਮੈਂ, ਚਾਹੇ ਫੁਕਰੀ ਮਾਰਦਾ ਕਹਿ ਲਓ, ਚਾਹੇ ਯਾਰ ਕੁਛ ਕਹਿ ਲਓ, ਮੈਨੂੰ ਮੇਰੇ ਤੋਂ ਗੱਲ ਜੀ ਨਹੀਂ ਸਹੀ ਜਾਂਦੀ ਜਿਹੜੀ ਗਲਤ ਆ ਬਾਈ। ਆਪਣਾ ਜੇ ਕਸੂਰ ਆ ਤਾਂ ਆਪਾਂ ਬਹਿ ਜਾਂਗੇ ਥੱਲੇ, ਚਾਹੇ ਸਿਰ ਕੁੱਟ ਲਿਓ ਛਿੱਤਰਾਂ ਨਾਲ। ਜਿੱਥੇ ਆਪਣਾ ਨਹੀਂ ਕੁਛ ਬਣਦਾ ਬਾਈ, ਫਿਰ ਆਪਾਂ ਉੱਥੇ ਲਿਫਦੇ ਨਹੀਂ ਹੈਗੇ, ਸਿੱਧੀ ਗੱਲ ਆਪਣੇ ਕੋਲੇ। ਜਿਹੜੀ ਗੱਲ ਚੁਭੂਗੀ ਉਹਦਾ ਆਪਾਂ ਜਵਾਬ ਦੇਵਾਂਗੇ, ਜ਼ਰੂਰ ਦੇਵਾਂਗੇ। ਐਡਾ ਆਪਾਂ ਕਿਸੇ ਤੋਂ ਲੈ ਕੇ ਨਹੀਂ ਕੁਛ ਖਾਣਾ ਹੈਗਾ, ਜਾਂ ਆਪਾਂ ਨੂੰ ਕਿਸੇ ਦੇ ਝੇਪ ਨਹੀਂ ਹੈਗੀ ਵੀ ਡਰ ਨਹੀਂ ਮਾਰਿਆ ਕਿਸੇ ਦਾ ਵੀ ਆਪਾਂ ਨਹੀਂ ਬੋਲਾਂਗੇ, ਹੈ ਨਾ। ਆਪਾਂ ਤਾਂ ਉਹਦਾ ਜਵਾਬ ਦਿੱਤਾ ਸੀ ਮਨਿੰਦਰ ਬਾਈ, ਕੋਈ ਚੱਕਰ ਨਹੀਂ। ਅਤੇ ਜਿੱਥੇ ਹਾਂ ਆਪਾਂ ਗਲਤ ਆ ਭਰਾਵਾ, ਉੱਥੇ ਜ਼ਰੂਰ ਆ ਮਾਫੀ ਮੰਗਾਂਗੇ, ਅਤੇ ਨਹੀਂ ਨਹੀਂ ਭਰਾ। ਧਾਲੀਵਾਲ ਫਾਰਮ ਬਾਈ, ਐਚ ਐਫ ਗਾਂ ਸੂਈ ਸੀ, ਸੂਈ ਨੂੰ ਵੀਹ ਦਿਨ ਹੋ ਗਏ ਅਤੇ ਟਰਾਂਜੀਸ਼ਨ ਵੀ ਪਾਤੀ ਸੀ, ਸੇਵਾ ਚੰਗੀ ਕੀਤੀ ਸੀ, ਡਰਾਈ ਵੀ ਢਾਈ ਮਹੀਨੇ ਦੇ ਕੀਤੀ ਸੀ, ਸੂ ਸੂ ਵੀ ਵਧੀਆ ਪਈ ਸੀ, ਚਾਰ ਕਿੱਲੋ ਦੁੱਧ ਤੋਂ ਵਧੀ ਨਹੀਂ, ਟਵਾਣਾ ਫੀਡ ਵੀ ਪਾਈ ਪਾ ਰਹੇ ਹਾਂ, ਸੀਸ ਵੀ ਪਾ ਕੇ ਦੇਖ ਲਈ। ਵੀਰੇ ਢਾਈ ਮਹੀਨੇ 'ਚ ਇਕੱਲੀ ਟਰਾਂਜੀਸ਼ਨ ਨਹੀਂ ਭਰਾ, ਢਾਈ ਮਹੀਨੇ 'ਚ ਉਹਦੀ ਕਿੰਨੀ ਸੇਵਾ ਕੀਤੀ ਤੁਸੀਂ, ਉਹਦੇ 'ਤੇ ਡਿਪੈਂਡ ਆ ਬਾਕੀ ਬਾਈ ਦੁੱਧ।
ਬਾਕੀ ਗਾਂ ਕਿੰਨਵੇਂ ਸੂਏ ਆ ਤੁਸੀਂ ਇਹ ਵੀ ਨਹੀਂ ਲਿਖਿਆ ਹੋਇਆ। ਤੇ ਜੇ ਆਪਾਂ ਢਾਈ ਮਹੀਨੇ ਦੇ ਪਸ਼ੂ ਛੱਡਦੇ ਆ ਬਾਈ, ਆਪਾਂ ਮੂਹਰਲੇ ਦਿਨਾਂ 'ਚ ਉਹਨੂੰ ਕੁਛ ਪਾਉਂਦੇ ਨਹੀਂ, ਐਂਡ 'ਤੇ ਸਿੱਧੀ ਟਰਾਂਜੀਸ਼ਨ ਹੀ ਪਾਉਂਦੇ ਆ, ਉਹਨੂੰ ਸੇਵਾ ਨਹੀਂ ਮੰਨਿਆ ਜਾਂਦਾ ਵੀਰੇ। ਜਿੱਦਣ ਤੋਂ ਆਪਾਂ ਪਸ਼ੂ ਡਰਾਈ ਕਰਤਾ ਪ੍ਰੋਪਰ ਹੈ ਨਾ, ਉਹਨੂੰ ਉਦਣ ਤੋਂ ਕੀ ਖੁਰਾਕ ਚਲਾਈ ਆ ਤੁਸੀਂ, ਡਰਾਈ ਫੀਡ ਚਲਾਈ ਆ ਜਾਂ ਨਹੀਂ, ਕਿੰਨੀ ਚਲਾਈ ਆ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ ਆਪਾਂ ਬਣਾਈ ਖੜੀ ਆ ਗਾਂ, ਦੇਖ ਲਓ ਜਮਾਂ ਫਸੀ ਖੜੀ ਆ। ਪਰ ਐਂ ਆ ਬਾਈ ਆਪਣਾ ਆਪਦਾ ਕੁਛ ਰਹਿ ਜੂਗਾ, ਇਹਨਾਂ ਦੀ ਫੀਡ ਨਹੀਂ ਆਪਾਂ ਰਹਿਣ ਦਿੰਦੇ। ਆਹ ਦੇਖ ਲਓ ਹੁਣ ਪਿਛਲੇ ਦਿਨਾਂ ਦੀਆਂ ਵੀਡੀਓ ਕੱਢ ਕੇ ਦੇਖ ਲਿਓ ਤੇ ਆਹ ਦੇਖ ਲਓ, ਜਮਾਂ ਗਿੱਠ ਪੈਂਦੀ ਆ ਪਿੱਛੇ, ਠੀਕ ਆ ਨਾ। ਤੇ ਦਾਣਾ ਬਾਈ ਆਪਾਂ ਇਹਨਾਂ ਦਾ ਛੇ ਕਿੱਲੋ ਤੋਂ, ਜਦੋਂ ਵੀ ਇਹ ਡਰਾਈ ਹੋ ਗਈਆਂ ਸਾਰੀਆਂ ਗਾਈਆਂ, ਆਪਾਂ ਛੇ ਕਿੱਲੋ ਤੋਂ ਦਾਣਾ ਨਹੀਂ ਟੁੱਟਣ ਦਈਦਾ। ਹੁਣ ਵੀ ਇਹਦਾ ਛੇ ਚੱਲਦਾ ਵਾ, ਕਿੱਲੋ ਚੋਖਰਾ, ਢਾਈ ਢਾਈ ਕਿੱਲੋ ਟਰਾਂਜੀਸ਼ਨ। ਪਹਿਲਾਂ ਡਰਾਈ ਚੱਲਦੀ ਸੀ, ਉਹ ਵੀ ਛੇ ਕਿੱਲੋ ਹੀ ਚੱਲਦੀ ਸੀ, ਤਿੰਨ ਉਹ ਵੇਲੇ ਤਿੰਨ ਉਹ ਵੇਲੇ। ਤੇ ਉਹ ਤੁਸੀਂ ਕਿੰਨੀ ਸੇਵਾ ਕੀਤੀ ਆ ਬਾਈ ਪਹਿਲੇ ਦਿਨਾਂ 'ਚ। ਐਂਡ 'ਤੇ ਟਰਾਂਜੀਸ਼ਨ ਦਾ ਇੱਕ ਗੱਟਾ ਚਾਰ ਦਾਂਗੇ, ਉਹਦੇ ਨਾਲ ਨਹੀਂ ਹੈਗਾ ਵੀ ਆਪਾਂ ਜੇ ਇੱਕ ਟਰਾਂਜੀਸ਼ਨ ਚਾਰਤੀ ਤਾਂ ਇਹਨੇ ਦੁੱਧ ਦੀਆਂ ਬਾਲਟੀਆਂ ਭਰ ਦੇਣੀਆਂ ਨੇ, ਹੈ ਨਾ। ਪਹਿਲਾਂ ਵਾਲੇ ਦਿਨਾਂ 'ਚ ਆਪਾਂ ਉਹਨੂੰ ਕੀ ਖਵਾਇਆ ਉਹਦੇ 'ਤੇ ਡਿਪੈਂਡ ਆ, ਬਾਕੀ ਵੀਰੇ ਸੂਏ 'ਤੇ ਡਿਪੈਂਡ ਆ ਕਿੰਨਵੇਂ ਸੂਏ ਆ ਗਾਂ। ਬਾਕੀ ਉਹਨੂੰ ਦਿਖਾ ਲਓ ਇੱਕ ਵਾਰੀ ਡਾਕਟਰ ਨੂੰ ਵੀ ਬੁਖਾਰ ਬਖੂਰ 'ਚ ਨਾ ਹੋਵੇ, ਕਿਉਂਕਿ ਵੀਹ ਦਿਨਾਂ ਦੀ ਸੂਈ ਆ, ਫੁੱਲ ਗਰਮੀ 'ਚ ਸੂਈ ਆ ਬਾਈ। ਕਈ ਵਾਰੀ ਬਲੱਡ ਘੱਟ ਜਾਂਦਾ, ਥਲੇਰੀਆ ਹੋ ਜਾਂਦਾ ਹੈ ਨਾ, ਉਹਦੇ ਲੱਛਣ ਹੁੰਦੇ ਆ ਵੀ ਪਸ਼ੂ ਘੱਟ ਵੱਧ ਖਾਂਦਾ, ਸੁਸਤ ਰਹਿੰਦਾ ਹੈ ਨਾ। ਅਤੇ ਡਾਕਟਰ ਨੂੰ ਦਿਖਾ ਲਓ ਤਾਂ ਬਾਹਲਾ ਵਧੀਆ ਵਾ, ਇਹ ਨਾ ਹੋਵੇ ਵੀ ਉਹ ਵਿਚਾਰੀ ਬੁਖਾਰ 'ਚ ਹੀ ਜਾਂ ਬਲੱਡ ਘੱਟ 'ਚ ਹੀ ਚੱਲੀ ਜਾਂਦੀ ਹੋਵੇ, ਹੈ ਨਾ। ਨਹੀਂ ਐਚ ਐਫ ਗਾਂ ਤਾਂ ਬਾਈ ਚਾਹੇ ਅੱਧੀ ਵੱਢੀ ਜਾਵੇ, ਦੁੱਧ ਤਾਂ ਦਊਗੀ ਦਊਗੀ ਉਹ। ਚਾਰ ਕਿੱਲੋ ਦੁੱਧ ਤਾਂ ਬਾਹਲਾ ਘੱਟ ਆ ਬਾਈ ਉਹਦਾ, ਐਵੇਂ ਤੁਹਾਨੂੰ ਕਹਾਂ। ਚਾਹੇ ਹੁਣ ਮੈਂ ਨਹੀਂ ਬਾਈ ਕਹਿ ਸਕਦਾ ਵੀ ਕੀ ਹਿਸਾਬ ਕਿਤਾਬ ਨਾਲ, ਚਾਰ ਕਿੱਲੋ ਤਾਂ ਨਜਾਇਜ਼ ਹੀ ਘੱਟ ਆ ਬਾਈ। ਠੀਕ ਆ ਜੀ, ਦਿਖਾ ਲਓ ਇੱਕ ਵਾਰੀ। ਕੁਲਦੀਪ ਸਿੰਘ ਬਾਈ ਗਾਂ ਤੌਂਸ ਦੀ ਬਹੁਤ ਆ, ਉਹੀ ਵੀਰੇ ਮੈਂ ਪਹਿਲਾਂ ਵੀ ਦੱਸਤਾ ਬਾਈ ਕੁਲਦੀਪ ਬਈ ਸ਼ੱਕਰ ਅਤੇ ਕਤੀਰਾ ਗੂੰਦ ਰਾਤ ਨੂੰ ਭਿਉਂਤੀਆਂ ਅਤੇ ਸਵੇਰ ਨੂੰ ਪਾ ਤੀਆਂ ਬਾਈ, ਉਹਦੇ ਨਾਲੋਂ ਠੰਡੀ ਚੀਜ਼ ਕੋਈ ਹੈ ਨਹੀਂ ਗੀ। ਠੀਕ ਆ ਜੀ। ਸਟਰੈਸ ਵਾਲਾ ਆਪਾਂ ਲਿਆਉਂਦੇ ਆ ਉਹ ਬੋਤਲ ਜੀ ਅੱਧੇ ਲੀਟਰ ਵਾਲੀ, ਮੈਨੂੰ ਲੱਗਦਾ ਤਿੰਨ ਚਾਰ ਸੌ ਦੀ ਦਿੰਦੇ ਆ ਉਹ, ਲੀਟਰ ਦਿਖਣੀ ਅੱਧੇ ਲੀਟਰ ਵਾਲੀ, ਅਤੇ ਉਹ ਵੀ ਤਾਂ ਆਪਾਂ ਦੇਣੀ ਹੁੰਦੀ ਆ ਲਿਆ ਕੇ। ਉਦੋਂ ਅੱਧੇ ਤੋਂ ਵੀ ਤੀਜੇ ਹਿੱਸੇ 'ਚ ਸਰ ਜਾਂਦਾ ਕਤੀਰਾ ਗੂੰਦ ਅਤੇ ਸ਼ੱਕਰ ਨਾਲ, ਚੌਥੇ ਹਿੱਸੇ 'ਚ। ਬਾਕੀ ਦੇਣੀ ਨਾ ਦੇਣੀ ਵੀਰੇ ਤੁਹਾਡੀ ਮਰਜ਼ੀ ਆ, ਆਪਾਂ ਤਾਂ ਦੱਸਣ ਵਾਲੇ ਹੀ ਆ। ਬਰਸਾਤਾਂ 'ਚ ਬਫਰ ਜ਼ਰੂਰ ਦਿਆ ਕਰੋ ਪੰਜਾਹ ਗ੍ਰਾਮ ਰੋਜ਼, ਸ਼ਮਸ਼ੇਰ ਸਿੰਘ ਬਾਈ ਕਹਿੰਦਾ। ਠੀਕ ਆ ਬਾਈ ਜੀ। ਅਤੇ ਬਾਈ ਮੱਛਰ ਵਾਲੀ ਅਗਰਬੱਤੀ ਕਿੱਥੋਂ ਮਿਲੂ ਕੁਲਦੀਪ ਈਸੀ? ਬਾਈ ਉਹ ਤਾਂ ਆਮ ਹੀ ਕਿਸੇ ਦੁਕਾਨ ਤੋਂ ਮਿਲ ਜਾਂਦੀ ਆ ਭਰਾ, ਕੋਈ ਉਹ ਨਹੀਂ ਹੈਗਾ। ਵੱਡੀਆਂ ਵੱਡੀਆਂ ਸਟਿੱਕਾਂ ਜਿਹੀਆਂ ਹੁੰਦੀਆਂ ਨੇ ਆਪਣੀ ਕੂਹਣੀ ਤੱਕ ਦੀਆਂ, ਉਹ ਤਾਂ ਆਮ ਹੀ ਕਰਿਆਨੇ ਵਾਲੀ ਦੁਕਾਨ ਤੋਂ ਹੀ ਮਿਲ ਜਾਂਦੀ ਆ ਵੀਰੇ, ਜਿੱਥੋਂ ਮਰਜ਼ੀ ਪੁੱਛ ਲਓ। ਲੰਬੀ ਜਿਹੀ ਸਟਿੱਕ ਹੁੰਦੀ ਆ ਆਪਣੀ ਕੂਹਣੀ ਤੱਕ, ਜਿਵੇਂ ਹੱਥ ਤੋਂ ਲੈ ਕੇ ਕੂਹਣੀ ਤੱਕ। ਦਲਜੀਤ ਸਿੰਘ, ਅੱਜ ਦੇ ਟਾਈਮ 'ਚ ਬਹੁਤ ਫੁੱਦੂ ਲੋਕ ਨੇ ਜੋ ਮੁਖ ਮੁਫਤ 'ਚ ਗਿਆਨ ਵੰਡਦੇ ਨੇ, ਇਹਨਾਂ ਫੁੱਦੂ ਲੋਕਾਂ ਦੀ ਬਾਹਲੀ ਟੈਨਸ਼ਨ ਨਹੀਂ ਲਈਦੀ ਬ్రో। ਨਾ ਕੋਈ ਚੱਕਰ ਨਹੀਂ ਭਰਾ ਦਲਜੀਤ ਸਿੰਘ ਬਾਈ, ਕੋਈ ਨਹੀਂ, ਆਪਾਂ ਨਹੀਂ ਭਰਾਵਾ ਇੰਨਾ ਗੋਲਦੇ ਹੈਗੇ, ਟੈਨਸ਼ਨ ਤਾਂ ਲਈਦੀ ਨਹੀਂ ਆਪਾਂ, ਸਿੱਧੀ ਗੱਲ। ਗੁਰੀ ਬਾਈ ਕਹਿੰਦਾ, ਵੀਰ ਜੀ ਮੈਂ ਸ਼ੁਰੂ ਕਰਕੇ ਕੰਮ ਦੇਸੀ ਗਾਂ ਤੋਂ, ਪਰ ਉਸ ਦਾ ਦੁੱਧ ਕਿਵੇਂ ਵਧਾਇਆ ਜਾਏ? ਗੁਰੀ ਬਾਈ, ਦੇਸੀ ਗਾਂ ਦਾ ਦੁੱਧ ਹੁਣ ਵੀਰੇ ਮੈਂ ਨਹੀਂ ਕਹਿ ਸਕਦਾ, ਆਪਾਂ ਕਦੇ ਵਰਤੀ ਨਹੀਂ ਉਹ ਗਾਂ, ਅਤੇ ਉਹਨਾਂ ਦਾ ਤੁਹਾਨੂੰ ਜੇ ਤਾਂ ਬਾਹਲੀ ਹੋਈ ਜ਼ਿਆਦਾ ਦੇਸੀ ਆ ਵੀਰੇ, ਫਿਰ ਤਾਂ ਉਹਨਾਂ ਦਾ ਪੀਕ ਲੈਵਲ ਅੱਠ ਤੋਂ ਦਸ ਹੀ ਹੁੰਦਾ ਬਸ, ਇੱਦੂ ਵਧਣੀਆਂ ਨਹੀਂ। ਇਹ ਥੋੜ੍ਹੀ ਜਿਹੀ ਪਿਓਰਟੀ 'ਚ ਆਜੂ, ਦੇਸੀ ਦੀ ਪਿਓਰਟੀ 'ਚ ਤਾਂ ਬਾਰਾਂ ਕਿੱਲੋ ਦੇ ਜੂ। ਜੇ ਜਿਉਂ-ਜਿਉਂ ਦੇਸੀ ਦੀ ਨਸਲ ਸੁਧਰੀ ਜਾਊ ਬਾਈ, ਫੇਰ ਹੀ ਦੁੱਧ ਕੱਢਦੀਆਂ ਨੇ। ਲਾਸਟ ਇਹਨਾਂ ਦਾ ਵੱਧ ਤੋਂ ਵੱਧ ਸਾਹੀਵਾਲ ਦਾ ਪੰਦਰਾਂ ਕਿੱਲੋ ਹੋ ਸਕਦਾ ਵੀਰੇ ਆਪਣੇ ਘਰਾਂ 'ਚ ਸੇਵਾ 'ਤੇ, ਕਿਉਂਕਿ ਦੇਸੀ ਦਾ ਤਾਂ ਐਂ ਆ ਵੀ ਜਿੱਦੇ ਬੱਚਾ ਇਹਨਾਂ ਦਾ ਕਿਸੇ ਲੋਟ ਮਰ ਗਿਆ ਇਹਦਾ ਤਾਂ ਗਈਆਂ ਦੁੱਧ ਤੋਂ। ਅਤੇ ਬਾਕੀ ਦੇਸੀ ਗਾਂ ਦਾ ਦੁੱਧ ਗਾੜ੍ਹਾ ਜ਼ਰੂਰ ਹੁੰਦਾ, ਪਰ ਹੁੰਦਾ ਘੱਟ ਆ ਵੀਰੇ। ਇਹਦਾ ਆਪਾਂ ਕਦੇ ਵਰਤੀ ਨਹੀਂ ਗਾਂ ਹੈ ਨਾ, ਜਿਹੜੀ ਰੱਖੀ ਨਹੀਂ ਆਪਾਂ ਉਹਦਾ ਦੱਸੀਏ ਕੀ। ਜਿਵੇਂ ਹੁਣ ਮੱਝਾਂ ਦਾ ਬਾਈ ਪੁੱਛਦੇ ਆ, ਜਿਹੜੀ ਗੱਲ ਦਾ ਆਪਾਂ ਨੂੰ ਪਤਾ ਹੀ ਨਹੀਂ ਉਹ ਦੱਸੀਏ ਕੀ। ਠੀਕ ਆ ਜੀ। ਬਲਦੇਵ ਸਿੰਘ ਬਾਈ ਕਹਿੰਦਾ, ਸੇਲ ਪਰਚੇਜ ਦਾ ਕੰਮ ਛੱਡਤਾ ਬਾਈ, ਗਾਵਾਂ ਨਹੀਂ। ਵੀਰੇ ਇੱਕ ਲਿਆਂਦੀ ਸੀ ਬਾਈ, ਉਹ ਦੇ ਕੇ ਉਦੋਂ ਬਾਅਦ ਬਲਦੇਵ ਬਾਈ ਘਰੇ ਆਪਰੇਸ਼ਨ ਕਰਾਉਣਾ ਪੈ ਗਿਆ ਘਰਦਿਆਂ ਦਾ, ਅਤੇ ਉਦੋਂ ਬਾਅਦ ਬਸ ਫਿਰ ਯਾਰ ਕੰਮ ਐਸਾ ਵੈਸਾ ਹੀ ਆ, ਉਹਦੇ ਕਹਿਣ ਵਾਂਗੂ ਆਪਦੇ ਹੀ ਨਹੀਂ ਮੁੱਕਦੇ ਹੈ ਨਾ, ਕੀ ਲਿਆਈਏ ਹੋਰ ਗਾਹਾਂ। ਅਤੇ ਇੱਕ ਉਹ ਤਿੰਨ ਚਾਰ ਦਿਨ ਖੜ੍ਹ ਕੇ ਗਈ, ਮੇਰੇ ਹਿਸਾਬ ਨਾਲ ਪੰਜ ਕੁ ਦਿਨ ਲਾ ਕੇ ਹੀ ਗਈ ਆ, ਅਤੇ ਰੇਟ ਨੂੰ ਕਿਸੇ ਨੇ ਹਾਮੀ ਜਿਹੀ ਨਹੀਂ ਭਰੀ ਹੈਗੀ। ਹੁਣ ਜਿਹੜੇ ਹਿਸਾਬ ਨਾਲ ਬਾਈ ਆਪਾਂ ਨੂੰ ਪਿੱਛੋਂ ਮਿਲੂਗੀ, ਉਹਦੇ ਤੋਂ ਹੀ ਆਪਾਂ ਦੋ ਹਜ਼ਾਰ ਉੱਤੇ ਰੱਖ ਕੇ ਤਿੰਨ ਹਜ਼ਾਰ ਵੇਚਾਂਗੇ ਹੈ ਨਾ। ਮੁਨਾਫੇ ਦੀ ਖਾਤਰ ਹੀ ਸਾਰੇ ਤੁਰੇ ਫਿਰਦੇ ਨੇ। ਹੁਣ ਮੈਂ ਐਂ ਤਾਂ ਹੈ ਨਹੀਂ ਗਾ ਵੀ ਮੈਂ ਪਿੱਛੋਂ ਉਹਦੇ ਕਹਿਣ ਵਾਂਗੂ ਵੀ ਅਠੱਤੀ ਦੀ ਲੈ ਕੇ ਆਇਆ ਤਾਂ ਮੈਂ ਅਠੱਤੀ ਦੀ ਦੇਵਾਂ ਹੈ ਨਾ, ਅਤੇ ਐਂ ਤਾਂ ਕੋਈ ਵੀ ਨਹੀਂ ਕਰਦਾ ਹੁੰਦਾ ਭਰਾ। ਅਤੇ ਜਦ ਰੇਟ ਨੂੰ ਹਾਮੀ ਨਹੀਂ ਕਿਸੇ ਨੇ ਭਰੀ, ਫਿਰ ਬਾਈ ਆਪਾਂ ਵੀ ਚੁੱਪ ਕਰ ਗਏ। ਹੁਣ ਮੈਂ ਤਾਂ ਪਹਿਲਾਂ ਚਾਰ ਗਾਈਆਂ ਵੇਚੀਆਂ ਸੀ ਘਰੋਂ, ਉਹ ਨਜਾਇਜ਼ ਹੀ ਸਸਤੀਆਂ ਦੇਤੀਆਂ, ਉਹ ਉਦੋਂ ਨੂੰ ਲੁੱਟ ਪੈ ਗਈ। ਉਹਦਾ ਪੰਦਰਾਂ ਮਿੰਟਾਂ 'ਚ ਸੇਲ ਹੋ ਗਈਆਂ ਸੀ ਸਾਰੀਆਂ, ਸਤਾਰਾਂ ਮਿੰਟਾਂ 'ਚ, ਸਤਾਰਾਂ ਮਿੰਟ ਹੋਏ ਸੀ ਵੀਡੀਓ ਪਾਈ ਨੂੰ, ਸਾਰੇ ਪਸ਼ੂ ਸੇਲ ਹੋ ਗਏ। ਚਾਰ ਤਿੰਨ ਵੱਛੀਆਂ ਸੀਗੀਆਂ ਸ਼ਾਇਦ ਮੇਰੇ ਹਿਸਾਬ ਨਾਲ, ਅਤੇ ਇੱਕ ਗਾਂ ਸੀਗੀ ਸਿੰਗਾਂ ਵਾਲੀ। ਹੁਣ ਬਾਈ ਇੰਨਾ ਸਸਤਾ, ਕਦੇ ਕਦੇ ਬੰਦੇ ਦਾ ਹੱਥ ਅੜਿਆ ਹੁੰਦਾ ਤਾਂ ਸਸਤਾ ਦਿੰਦਾ ਹੁੰਦਾ, ਨਹੀਂ ਜੋ ਮਾਰਕੀਟ ਦਾ ਮੁੱਲ ਚੱਲਦਾ ਭਰਾ, ਉਸੇ ਮੁੱਲ ਨਾਲ ਤਾਂ ਦੇਣੀਆਂ ਹੀ ਪੈਣੀਆਂ ਨੇ ਹੈ ਨਾ। ਫਿਰ ਆਪਾਂ ਹੁਣ ਕੋਈ ਸਪੈਸ਼ਲ ਤਾਂ ਹੈ ਨਹੀਂ ਵੀ ਆਪਣੇ ਕੋਲੇ ਪੈਸੇ ਬਹੁਤ ਨੇ ਵੀ ਆਪਾਂ ਲੁੱਟ ਹੀ ਪਾਈ ਜਾਈਏ ਹੈ ਨਾ, ਵੀ ਲੈ ਜਾਓ ਵੀਹ ਵੀਹ ਹਜ਼ਾਰ ਨੂੰ, ਇਹ ਚੱਕਰ ਆ ਭਰਾ। ਤਾਂ ਫਿਰ ਉਦੋਂ ਬਾਅਦ ਬਾਈ ਬਾਹਲਾ ਆਪਾਂ ਰਿਸਕ ਜਿਹਾ ਲਿਆ ਹੀ ਨਹੀਂ। ਅਰਮਨਦੀਪ ਬਾਈ ਕਹਿੰਦਾ, ਵੀਰ ਜੀ ਵੱਛੀ ਦੋ ਸਾਲ ਦੀ ਆ, ਪਹਿਲੀ ਹੀਟ ਕੱਢੀ ਸੀ, ਰਿਪੀਟ ਹੋ ਗਈ ਜੀ, ਪਾਊਡਰ ਕਿਹੜਾ ਪਾਈਏ? ਬਾਈ ਸ਼ਮਸ਼ੇਰ ਨੇ ਦੱਸ ਹੀ ਦਿੱਤਾ ਜੀ ਤੁਹਾਨੂੰ ਅਤੇ ਪਾਊਡਰ ਕਿਹੜਾ ਪਾਉਣਾ। ਅਤੇ ਪ੍ਰਦੀਪ ਝੱਜ ਬਾਈ ਵੀ ਆਪਣੇ ਪੱਕੇ ਹੀ ਨੇ ਬੰਦੇ। ਬਾਈ ਹਰ ਬੰਦਾ ਪੈਸੇ ਲਈ ਕੰਮ ਕਰਦਾ, ਸੋਚਣਾ ਚਾਹੀਦਾ ਲੋਕਾਂ ਨੂੰ। ਪਿੰਡਾਂ 'ਚ ਦਲਾਲ ਵੀ ਮੱਝਾਂ ਵਿਕਾਉਣ ਦਾ ਹਜ਼ਾਰ ਲੈ ਲੈਂਦੇ ਆ, ਵੀਡੀਓ 'ਚ ਤਾਂ ਲੋਕ ਜ਼ਿਆਦਾ ਗਾਹਕ ਮਿਲਦੇ ਨੇ। ਬਸ ਬਾਈ ਇਹੀ ਘਾਟ ਆ ਭਰਾ, ਕਈਆਂ ਦੇ ਇਹ ਵੀ ਚੁੱਭਦਾ ਪ੍ਰਦੀਪ ਬਾਈ, ਤਾਂ ਕਰਕੇ ਫਿਰ ਮੈਂ ਯਾਰ ਕੀ ਮੱਥਾ ਲਾਉਣਾ ਹੈ ਨਾ, ਆਪਾਂ ਜਿੰਨੀ ਕੁ ਭੜਾਸ ਹੁੰਦੀ ਆ ਕੱਢ ਦਈਦੀ ਆ ਬਸ, ਰੱਖੀ ਦੀ ਨਹੀਂ, ਇੰਨਾ ਕੁ ਜ਼ਰੂਰ ਆ। ਬਾਕੀ ਆਪਣਾ ਵਧੀਆ ਭਰਾ, ਕੀ ਆ ਨਾ ਡੇਲੀ ਡੇਲੀ ਫਸੀ ਜਾਈਏ ਕਿਸੇ ਨਾਲ।
ਤੇ ਧਰਮਿੰਦਰ ਸਿੰਘ ਵੀਰ, ਮੱਛਰ ਤੋਂ ਅਗਰਬੱਤੀ ਲਾ ਦਿਆ ਕਰੋ, ਬਹੁਤ ਵਧੀਆ ਵਾ। ਹਾਂਜੀ ਵੀਰੇ, ਦੇਖਦਾ ਜੀ, ਅੱਜ ਲਿਆਉਂਗਾ ਯਾਰ, ਕੱਲ੍ਹ ਮੈਂ ਭੁੱਲ ਗਿਆ, ਦੁੱਧ ਪਾਉਣ ਗਿਆ। ਸੇਵਕ ਸਿੰਘ ਬਾਈ ਕਹਿੰਦਾ ਬਈ ਤਾਰਾ ਮੀਰਾ ਪਾ ਦਿਆ ਕਰੋ, ਫਿਰ ਚਿੱਚੜ ਨਹੀਂ ਲੱਗਦੇ ਦਾਣੇ 'ਚ। ਤੇ ਹਾਂਜੀ ਵੀਰੇ, ਪਾ ਦਿਆ ਕਰਾਂਗੇ ਜੀ ਮੁੱਠੀ ਮੁੱਠੀ। ਮੈਨੂੰ ਪਹਿਲਾਂ ਵੀ ਕਈਆਂ ਨੇ ਕਿਹਾ, ਆਪਣੇ ਪਿੰਡ 'ਚ ਅੰਕਲ ਨੇ ਆਪਣੇ ਤੋਂ ਵੱਡੀ ਉਮਰ ਦੇ, ਉਹਨਾਂ ਨੇ ਵੀ ਦੱਸਿਆ ਸੀ ਵੀ ਤਾਰਾ ਮੀਰਾ ਪਾ ਦਿਆ ਕਰ, ਵੀ ਥੋੜ੍ਹਾ ਜਿਹਾ ਪਸ਼ੂ ਸੈੱਟ ਰਹਿੰਦਾ ਇਹਦੇ ਨਾਲ ਤੇ ਚਿੱਚੜ ਚੁੱਚੜ ਘੱਟ ਲੱਗਦੇ ਆ ਤੇ ਡਿਵਾਰਮਿੰਗ ਦੀ ਵੀ ਘੱਟ ਹੀ ਲੋੜ ਪੈਂਦੀ ਆ ਫਿਰ ਕਹਿੰਦੇ। ਬਾਕੀ ਵਧੀਆ ਵੀਰੇ। ਤੇ ਮੀਂਹ ਪੈਂਦਾ ਸੀ ਹੁਣ ਸਪੈਸ਼ਲ, ਮੈਂ ਕਿਹਾ ਚੱਲ ਫੇਰ ਹੀ ਬਹਿਣਾ, ਨਹਾ ਨੂਹ ਕੇ ਹਟਿਆ ਜੀ, ਹਜੇ ਤੌਲੀਆ ਵੀ ਮੋਢੇ 'ਤੇ ਹੀ ਆ। ਤੇ ਮੈਂ ਕਿਹਾ ਚੱਲ ਪਹਿਲਾਂ ਵੀਡੀਓ ਬਣਾ ਦਈਏ, ਫੇਰ ਹੀ ਬਹਿੰਦੇ ਹਾਂ ਜਾ ਕੇ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਤੇ ਜਦ ਤਾਈਂ ਇਹ ਨਹੀਂ ਪਤਾ ਵੀ ਪਰਸੋਂ ਨੂੰ ਵੀਡੀਓ ਪਾਉਣੀ ਆ ਤਾਂ ਪਿੱਦੀ ਸੂਈ ਪਵੇ, ਮੈਨੂੰ ਤਾਂ ਲੱਛਣ ਜਿਹੇ ਐਂ ਲੱਗਦੇ ਆ। ਠੀਕ ਆ ਜੀ, ਮਿਲਦੇ ਆ ਫਿਰ ਕੱਲ੍ਹ ਨੂੰ, ਪਰਸੋਂ ਨੂੰ, ਜੇ ਕੱਲ੍ਹ ਨੂੰ ਪੈ ਗਈ ਤਾਂ ਕੱਲ੍ਹ ਨੂੰ, ਨਹੀਂ ਪਰਸੋਂ ਨੂੰ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।